ਵੀਡੀਓ ਦੇਖਣ ਲਈ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਚੀ ਹੋਈ ਰੋਟੀ ਤੋਂ ਪਕੌੜੇ ਬਣਾਵਾਂਗੇ। ਸਭ ਤੋਂ ਪਹਿਲਾਂ ਵੇਸਣ ਲਿਆ, ਦੋ ਕੱਟੀਆਂ ਹੋਈਆਂ ਹਰੀਆਂ ਮਿਰਚਾਂ, ਜੀਰਾ, ਅਜਵਾਇਣ, ਨਮਕ ਤੇ ਪਿਆਜ਼, ਠੀਕ ਆ, ਥੋੜ੍ਹਾ ਜਿਹਾ ਲਸਣ ਅਦਰਕ ਦਾ ਪੇਸਟ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ, ਠੀਕ ਆ। ਤੇ ਹੁਣ ਇਹਦੇ ਵਿੱਚ ਥੋੜ੍ਹਾ ਪਾਣੀ ਪਾਵਾਂਗੇ ਤੇ ਇੱਕ ਘੋਲ ਜਿਹਾ ਤਿਆਰ ਕਰ ਲਵਾਂਗੇ, ਠੀਕ ਹੈ। ਤੇ ਹੁਣ ਆਪਾਂ ਲਵਾਂਗੇ ਇੱਥੇ ਆਪਣੀਆਂ ਰੋਟੀਆਂ ਜਿਹੜੀਆਂ ਪਹਿਲਾਂ ਬਣੀਆਂ ਹੋਈਆਂ ਸੀ ਆਪਣੇ ਕੋਲੇ। ਇਹਨਾਂ ਨੂੰ ਜਿਹੜਾ ਆਪਾਂ ਘੋਲ ਬਣਾਇਆ, ਇਹਨੂੰ ਚੰਗੀ ਤਰ੍ਹਾਂ ਉੱਪਰ ਲਾ ਦੇਣਾ ਹੈ। ਜਦੋਂ ਸਾਰੀਆਂ ਰੋਟੀਆਂ ਦੇ ਉੱਪਰ ਚੰਗੀ ਤਰ੍ਹਾਂ ਫੈਲ ਜਾਊਗਾ ਤੇ ਇਹਨਾਂ ਰੋਟੀਆਂ ਨੂੰ ਤੁਸੀਂ ਰਾਊਂਡ ਰਾਊਂਡ ਕਰ ਲੈਣਾ। ਮੈਨੂੰ ਇਹ ਰੈਸਪੀ ਪਰਸਨਲੀ ਬਹੁਤ ਪਸੰਦ ਆ, ਮੈਂ ਤਾਂ ਕਰਕੇ ਬਣਾਉਂਦੀ ਹਾਂ। ਜੇ ਤੁਸੀਂ ਚਾਹੋ ਤਾਂ ਇਹਨਾਂ ਨੂੰ ਇੱਦਾਂ ਵੀ ਤਵੇ ਦੇ ਉੱਪਰ ਸੇਕ ਸਕਦੇ ਹੋ, ਉਹ ਵੀ ਬਹੁਤ ਟੇਸਟੀ ਬਣਦੇ ਆ, ਪਰ ਮੈਨੂੰ ਇੱਦਾਂ ਹੀ ਪਸੰਦ ਆ, ਤਾਂ ਕਰਕੇ ਮੈਂ ਇੱਦਾਂ ਬਣਾ ਰਹੀ ਹਾਂ, ਠੀਕ ਹੈ। ਤੇ ਹੁਣ ਇਹਨਾਂ ਨੂੰ ਆਪਾਂ ਰਾਊਂਡ ਰਾਊਂਡ ਕਰਤਾ ਤੇ ਹੁਣ ਇਹਨਾਂ ਨੂੰ ਮੈਂ ਸਟੀਮ ਕਰੂੰਗੀ, ਠੀਕ ਆ। ਸਟੀਮ ਕਰਨਾ ਜਿਹੜਾ ਵੇਸਣ ਆ ਉਹ ਪੱਕ ਜੂਗਾ। ਪੂਰੇ ਸੱਤ ਮਿੰਟ ਇਹਨਾਂ ਨੂੰ ਆਪਾਂ ਸਟੀਮ ਕੀਤਾ ਏ। ਤੇ ਜੇ ਤੁਸੀਂ ਇਹਨਾਂ ਨੂੰ ਇੱਦਾਂ ਮੇਰੇ ਤਰੀਕੇ ਨਾਲ ਨਹੀਂ ਬਣਾਉਣਾ, ਫਿਰ ਸਟੀਮ ਕਰਨ ਦੀ ਜ਼ਰੂਰਤ ਨਹੀਂ, ਇੱਦਾਂ ਹੀ ਡਾਇਰੈਕਟ ਤਵੇ ਦੇ ਉੱਪਰ ਸੇਕ ਸਕਦੇ ਹੋ, ਠੀਕ ਹੈ। ਹੁਣ ਇਹਨਾਂ ਨੂੰ ਆਪਾਂ ਕੱਟ ਕੇ ਇਹਨਾਂ ਦੇ ਪੀਸ ਆ ਜਿਹੜੇ ਉਹ ਕਰ ਲਵਾਂਗੇ, ਠੀਕ ਹੈ। ਤੇ ਸਾਰੇ ਪੀਸ ਆਪਾਂ ਤਿਆਰ ਕਰ ਲਏ ਤੇ ਕੜਾਈ ਦੇ ਵਿੱਚ ਪਾਇਆ ਤੇਲ। ਤੇਲ ਆਪਣਾ ਹੋ ਜਾਊਗਾ ਗਰਮ, ਤੇ ਜਦੋਂ ਚੰਗੀ ਤਰ੍ਹਾਂ ਆਪਣਾ ਤੇਲ ਗਰਮ ਹੋ ਜਾਊਗਾ ਤੇ ਹੁਣ ਆਪਾਂ ਇਹਨਾਂ ਨੂੰ, ਜਿਹੜੇ ਆਪਣੇ ਪੀਸ ਆ, ਇਹਨਾਂ ਨੂੰ ਆਪਾਂ ਫਰਾਈ ਕਰ ਲਵਾਂਗੇ, ਠੀਕ ਹੈ। ਤੇ ਬਹੁਤ ਹੀ ਟੇਸਟੀ ਜਿਹੜੇ ਇਹਨਾਂ ਦੇ ਪਕੌੜੇ ਜਿਹੇ ਬਣ ਕੇ ਤਿਆਰ ਹੁੰਦੇ ਆ, ਕਰੰਚੀ ਜਿਹੇ ਬਣਦੇ ਆ, ਮੈਨੂੰ ਬਹੁਤ ਵਧੀਆ ਲੱਗਦੇ ਆ। ਤੇ ਤੁਸੀਂ ਵੀ ਇੱਕ ਵਾਰੀ ਟਰਾਈ ਜ਼ਰੂਰ ਕਰਿਓ ਤੇ ਬਹੁਤ ਹੀ ਟੇਸਟੀ ਬਣਦੇ ਆ, ਠੀਕ ਆ। ਨਾਲੇ ਤੁਹਾਡੀਆਂ ਰੋਟੀਆਂ ਨਹੀਂ ਵੇਸਟ ਹੁੰਦੀਆਂ, ਨਾਲੇ ਕੁਛ ਅਲੱਗ ਹੁੰਦਾ ਏ ਤੇ ਇੱਕ ਟੇਸਟ ਵੀ ਵਧੀਆ ਆਉਂਦਾ ਤੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ, ਠੀਕ ਆ। ਇਹ ਟਿਫਨ ਵਾਸਤੇ ਵੀ ਤੁਸੀਂ ਰੈਸਪੀ ਦੇ ਸਕਦੇ ਹੋ ਬੱਚਿਆਂ ਨੂੰ, ਹੈ ਨਾ, ਲੰਚ ਬਾਕਸ ਵਾਸਤੇ ਵੀ ਵਧੀਆ ਰੈਸਪੀ ਆ ਤੇ ਤੁਸੀਂ ਵੀ ਟਰਾਈ ਕਰ ਸਕਦੇ ਹੋ। ਦੇਖੋ, ਇਦਾਂ ਹੀ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਫਰਾਈ ਕਰ ਲੈਣਾ ਹੈ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ, ਹੈ ਨਾ, ਤੇ ਫਿਰ ਮੇਰੀ ਵੀਡੀਓ ਨੂੰ ਪਲੀਜ਼ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ, ਠੀਕ ਹੈ। ਤੇ ਇਦਾਂ ਹੀ ਸਾਰੇ ਆਪਾਂ ਵਾਰੀ-ਵਾਰੀ ਇਹ ਜਿਹੜੇ ਆਪਣੇ ਪਕੌੜੇ ਉਹਨਾਂ ਨੂੰ ਫਰਾਈ ਕਰ ਲੈਣਾ ਹੈ। ਤੁਸੀਂ ਚਾਹੋ ਤਾਂ ਇਹਨਾਂ ਨੂੰ ਵੈਸੇ ਵੀ ਜੇ ਇਦਾਂ ਨਹੀਂ ਫਰਾਈ ਕਰਨੇ, ਹੈ ਨਾ, ਤੇ ਤਵੇ ਦੇ ਉੱਪਰ ਉੱਦਾਂ ਵੀ ਸੇਕ ਸਕਦੇ ਹੋ ਪੀਸ ਕੱਟ ਕੇ, ਉਹ ਵੀ ਟੇਸਟੀ ਬਣਦੇ ਆ। ਥੋੜ੍ਹਾ ਜਿਹਾ ਤੇਲ ਜਾਂ ਘਿਓ ਲਾ ਕੇ ਤਵੇ ਦੇ ਉੱਪਰ ਅਲਟ ਪਲਟ ਕਰਕੇ ਦੋਨੇ ਪਾਸਿਆਂ ਤੋਂ ਤੁਸੀਂ ਸੇਕ ਲਿਓ, ਤਾਂ ਵੀ ਬਹੁਤ ਟੇਸਟੀ ਬਣ ਕੇ ਤਿਆਰ ਹੋ ਜਾਣਗੇ। ਦੇਖੋ, ਆਪਣੇ ਜਿਹੜੇ ਪਕੌੜੇ ਬਣ ਕੇ ਤਿਆਰ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਕਮੈਂਟ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.